ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ 12th class students ਦੇ ਲਈ ਪੰਜਾਬੀ ਲਾਜ਼ਮੀ ਦੇ ਫਾਈਨਲ ਪੇਪਰ ਦੀ ਆਪਾਂ ਤਿਆਰੀ ਦੇ ਲਈ ਵੀਡੀਓਜ਼ ਬਣਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਸਟੂਡੈਂਟਸ ਜਿਹੜੇ ਤੁਹਾਡੇ ਆ ਕਵਿਤਾ ਭਾਗ ਦੇ ਵਿੱਚੋਂ ਸਤਰਾਂ ਪੂਰੀਆਂ ਕਰਨੀਆਂ ਆਉਣਗੀਆਂ, ਆਪਾਂ ਉਹ ਵਾਲੀ ਵੀਡੀਓ ਲੈ ਕੇ ਆਏ ਹਾਂ, ਸਤਰਾਂ ਪੂਰੀਆਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਮੈਂ ਸਟੂਡੈਂਟਸ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਆਪਾਂ ਜਿਹੜੇ ਸਤਰਾਂ ਨੇ ਆਪਾਂ ਜਿੰਨੇ ਵੀ ਇੰਪੋਰਟੈਂਟ ਜਿਹੜੀਆਂ ਹੈਗੀਆਂ ਨੇ ਉਹ ਆਪਾਂ ਲੈ ਕੇ ਆਏ ਹਾਂ ਮਾਡਲ ਟੈਸਟ ਪੇਪਰਾਂ ਦੇ ਵਿੱਚੋਂ, ਪ੍ਰੀ ਬੋਰਡ ਵਾਲੇ ਐਗਜ਼ਾਮ ਵਾਲੀ, ਠੀਕ ਹੈ, ਜਿੰਨੇ ਵੀ ਇੰਪੋਰਟੈਂਟ ਬਣਦੀਆਂ ਨੇ। ਅਤੇ ਇਸ ਤੋਂ ਇਲਾਵਾ ਤੁਸੀਂ ਜਿਹੜੀਆਂ ਤੁਹਾਡੀਆਂ ਕਵਿਤਾਵਾਂ ਨੇ 10 ਦੇ 10 ਕਵਿਤਾਵਾਂ ਨੂੰ ਇੱਕ ਵਾਰ ਜ਼ਰੂਰ ਰੀਡਿੰਗ ਜ਼ਰੂਰ ਕਰਨੀ ਆ, ਇੱਕ ਵਾਰ ਰੀਡਿੰਗ ਜ਼ਰੂਰ ਕਰਨੀ ਹੀ ਕਰਨੀ ਹੈ, ਠੀਕ ਹੈ। ਬੇਸ਼ੱਕ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਬਟ ਫਿਰ ਵੀ ਇੱਕ ਵਾਰ ਰੀਡਿੰਗ ਜ਼ਰੂਰ ਕਰ ਲਿਓ। ਹਾਂਜੀ, ਜਿਹੜੀ ਤੁਹਾਡੀ ਫਸਟ ਕਵਿਤਾ ਹੈਗੀ ਆ ਟੁਕੜੀ ਜੱਗ ਤੋਂ ਨਿਆਰੀ, ਭਾਈ ਵੀਰ ਸਿੰਘ ਦੀ ਕਵਿਤਾ। ਇਸ ਦੇ ਵਿੱਚੋਂ ਹੁਸਨ ਮੰਡਲ ਵਿੱਚ ਖੜ੍ਹੀ ਖੇਡਦੀ ਡੈਸ਼ ਖੁਸ਼ੀਆਂ ਸ਼ੈਬਰ ਲਾਈ ਹੈ ਧਰਤੀ ਪਾ ਡੈਸ਼ ਸੁੰਦਰਤਾ ਵਿੱਚ ਲਿਸ਼ਕੇ ਛੂਹ ਅਸਮਾਨੀ, ਉਸ ਥਾਂ ਕਸ਼ਮੀਰ ਬਣ ਗਿਆ ਡੈਸ਼ ਟੁਕੜੀ ਜੱਗ ਤੋਂ ਨਿਆਰੀ, ਸੋਹਣੀ ਨੇ ਅਸਮਾਨ ਖੜੋ ਕੇ ਡੈਸ਼ ਧਰਤੀ ਵੱਲ ਤਕਾ ਕੇ। ਇਹ ਜਿੰਨੀਆਂ ਵੀ ਸਟੂਡੈਂਟਸ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਈਆਂ ਹੋਈਆਂ ਸਤਰਾਂ ਨੇ, ਜਾਂ ਮਾਡਲ ਟੈਸਟ ਪੇਪਰ ਵਾਲੀਆਂ ਨੇ, ਜਾਂ ਜਿਹੜੇ ਪ੍ਰੀ ਬੋਰਡ ਵਾਲੇ ਐਗਜ਼ਾਮਸ ਵਾਲੇ, ਉਹ ਸਾਰੀਆਂ ਮੈਂ ਇਕੱਠੀਆਂ ਇੱਕ ਜਗ੍ਹਾ 'ਤੇ ਕਰਤੀਆਂ, ਠੀਕ ਹੈ। ਅਤੇ ਬਾਕੀ ਮੈਂ ਤੁਹਾਨੂੰ ਕਹਿ ਤਾ ਕਿ ਤੁਸੀਂ ਇੱਕ ਵਾਰ ਬੁੱਕ ਦੇ ਵਿੱਚ ਜਿੰਨੇ ਵੀ ਤੁਹਾਡੇ ਕਵਿਤਾਵਾਂ ਨੇ ਉਹਨਾਂ ਦੀ ਇੱਕ ਵਾਰ ਜਸਟ ਰੀਡਿੰਗ ਜ਼ਰੂਰ ਕਰ ਲਿਓ। ਬਾਕੀ ਜਿਹੜੇ ਤੁਹਾਨੂੰ ਪਲੇਲਿਸਟ ਦਿਖਾਈ ਸੀ ਪੰਜਾਬੀ ਲਾਜ਼ਮੀ ਵਾਲੀ, ਉਹਦੇ ਵਿੱਚ ਜਿਹੜੇ ਮੈਂ ਕੇਂਦਰੀ ਭਾਵ ਇਕੱਲੇ ਇਕੱਲੇ ਅਪਲੋਡ ਕੀਤੇ ਹੋਏ ਨੇ ਹਰ ਇੱਕ ਕਵਿਤਾ ਦੇ, ਉਹਦੇ ਵਿੱਚ ਮੈਂ ਖੁਦ ਕਵਿਤਾ ਪੜ੍ਹ ਕੇ ਦੱਸੀ ਹੋਈ ਹੈ, ਉਹਨਾਂ ਨੂੰ ਫਿਰ ਵਾਚ ਕਰ ਲਿਓ। ਹਾਂਜੀ, ਅੱਗੇ ਹੈਗਾ ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਦੇ ਵਿੱਚੋਂ ਉਹ ਹੁਣ ਪੁਰਾਣੇ ਵਿਆਹ ਦੇ ਡੈਸ਼ ਨਹੀਂ ਢੰਗ ਨਹੀਂ, ਰੰਗ ਨਹੀਂ ਢੰਗ ਨਹੀਂ, ਇਹ ਚਾਂਦੀ ਦੀਆਂ ਡੈਸ਼ ਕਦੇ ਨਾ ਸਾਡਾ ਰੱਬ ਸੀ ਠੀਕਰਾਂ, ਦਵਾਈ ਖਾਂ ਮਰੀਜ਼ ਹੀ ਡੈਸ਼ ਸਾਡੇ ਹੱਥ ਹੀ ਆਇਆ ਮੋਇਆ, ਪਰ ਡੈਸ਼ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਹੈ, ਠੀਕਰੀਆਂ ਦੀ ਪੂਜਾ ਅੱਜ ਦੀ ਕਥਾਈ ਦਾ ਪੁੰਨ ਹੈ। ਅੱਗੇ ਹੈਗਾ ਵਗਦੇ ਪਾਣੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ। ਕੀ ਟੁਰਿਆ ਡੈਸ਼ ਹਾਂ ਵਧਦਾ ਹਾਂ, ਖਲੋਇਆ ਘਟਦਾ ਹਾਂ, ਖੜੋਂਦੇ ਬੁਸਦੇ ਨੇ ਕੀ ਪਾਣੀ ਡੈਸ਼ ਵਗਦੇ ਹੀ ਰਹਿਣ। ਅੱਗੇ ਤਾਜ ਮਹਿਲ ਕਵਿਤਾ, ਤਾਜ ਮਹਿਲ ਕਵਿਤਾ ਹੈਗੀ ਆ ਪ੍ਰੋਫੈਸਰ ਮੋਹਨ ਸਿੰਘ ਦੀ। ਚੁੱਕੀ ਕਈਆਂ ਦੁਰਮਟ ਤੇਸੇ ਬੱਝੇ ਵਿੱਚ ਬਗਾਰਾਂ, ਅੱਖਾਂ ਦੇ ਵਿੱਚ ਡੈਸ਼ ਅੱਥਰੂ ਛਲਕਣ ਹਿੱਕਾਂ ਦੇ ਵਿੱਚ ਆਹਾਂ, ਐਨੇ ਨੂੰ ਡੈਸ਼ ਦਾ ਆਂਡਾ ਟੋਟੇ ਹੋਇਆ ਗੁੰਬਦ, ਬਿਰਛ ਬੂਟਿਆਂ ਦੇ ਪਰਛਾਵੇਂ, ਨਸ਼ਿਆਂ ਨਾਲ ਡੈਸ਼ ਗੜੂੰਦੇ, ਸੁੱਤੇ ਪਾਣੀਆਂ ਦੇ ਵਿੱਚ ਸੁੱਤਾ ਡੈਸ਼ ਦਾ ਸਾਇਆ ਤਾਜ ਮਹਿਲ। ਅਤੇ ਨੀਂਦ ਟੂਣਿਆਂ ਦੇ ਜੰਤਰ ਵਿੱਚੋਂ ਡੈਸ਼ ਟੋਰ ਉਸ ਦੀ ਵੱਝੀ, ਘਾਹ ਦੇ ਸੋਹਲ ਸੀਨਿਆਂ ਉੱਤੇ ਸਵਾਦ ਸਵਾਦ ਹੋ ਉਂਘੇ।
ਘੋੜੀਆਂ ਦੇ ਪੌੜ ਜਦ ਕੰਨਾਂ ਸੁਣੇ ਡੈਸ਼ ਵੱਜਦੇ, ਵੇਖਣ ਨੂੰ ਨੈਣ। ਹਾਂਜੀ, ਅੱਗੇ ਘੋੜੀਆਂ ਵਾਲਾ ਇਹ ਹੈਗਾ ਚੁੰਮ ਚੁੰਮ ਰੱਖੋ ਕਲਗੀ ਜੁਝਾਰ ਦੀ, ਨੰਦ ਲਾਲ ਨੂਰਪੁਰੀ ਦੀ ਜਿਹੜੀ ਕਵਿਤਾ। ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ, ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ। ਹਾਂਜੀ, ਅੱਗੇ ਹੈਗਾ ਦੋਸਤਾ ਕਵਿਤਾ ਪਿਆਰਾ ਸਿੰਘ ਸਹਿਰਾਈ ਦੀ, ਉਹਦੇ ਵਿੱਚੋਂ ਢਾਰਿਆਂ ਚੋਂ ਉੱਠ ਹੰਭਲਾ ਮਾਰ ਕੇ, ਪਕੜ ਲੈ ਉੱਚਾ ਡੈਸ਼ ਦੋਸਤਾ ਮੁਨਾਰਾ, ਜ਼ਿੰਦਗੀ ਨੂੰ ਭਰ ਡੈਸ਼ ਦੋਸਤਾ ਹੁੰਗਾਰਾ। ਨੈਕਸਟ ਹੈਗਾ ਵਾਰਿਸ ਸ਼ਾਹ ਕਵਿਤਾ, ਜਿਹੜੇ ਕਿ ਅੰਮ੍ਰਿਤਾ ਪ੍ਰੀਤਮ ਦੀ ਆ। ਇਸ ਜ਼ਰਖੇਜ਼ ਜ਼ਮੀਨ ਦੇ ਡੈਸ਼ ਫੁੱਟਿਆ ਜ਼ਹਿਰ ਲੂੰ ਲੂੰ, ਅੱਜ ਵੇਲੇ ਡੈਸ਼ ਵਿਛੀਆਂ ਡੈਸ਼ ਲਹੂ ਦੀ ਭਰੀ ਚਨਾਬ, ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ, ਨਾਗਾਂ ਕੀਲੇ ਕੀਲੇ ਲੋਕ ਮੂੰਹ ਬਸ ਫਿਰ ਡੈਸ਼ ਡੰਗ ਹੀ ਡੰਗ। ਅੱਗੇ ਹੈਗਾ ਜਿਹੜੀ ਕਵਿਤਾ ਇਹ ਹੈਗੀ ਆ ਗੀਤ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ। ਹੋ ਗਿਆ ਕੁਵੇਲਾ ਮੈਨੂੰ ਢਲ ਗਈਆਂ ਡੈਸ਼ ਨੀ ਛਾਵਾਂ ਨੀ, ਮੇਰੇ ਵਾਰੀ ਪੱਤਿਆਂ ਦੀ ਪੰਡ ਡੈਸ਼ ਹੋ ਗਈ ਸਿੱਲੀ ਹੋ ਗਈ, ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਡੈਸ਼ ਹੋ ਗਈ ਪੀਲੀ ਹੋ ਗਈ। ਨੀ ਪੀੜਾਂ ਦਾ ਡੈਸ਼ ਭੁੰਨਦੇ ਭੱਠੀ ਵਾਲੀਏ ਪਰਾਗਾ, ਤੈਨੂੰ ਦਿਆਂ ਹੰਝੂਆਂ ਦਾ ਡੈਸ਼ ਨੀ ਪੀੜਾਂ ਦਾ ਪਰਾਗਾ ਭੁੰਨਦੇ ਪਾੜਾ। ਤੇ ਜਿਹੜੇ ਸਾਰੇ ਕਵਿਤਾਵਾਂ ਨੇ, ਕਿਉਂਕਿ ਕਈ ਵਾਰ ਬੱਚੇ ਕੋਲ ਬੁੱਕ ਨਹੀਂ ਹੁੰਦੀ, ਸੋ ਮੈਂ ਇਸੇ ਵੀਡੀਓ ਦੇ ਵਿੱਚ ਸਾਰੀਆਂ ਕਵਿਤਾਵਾਂ ਦੀ ਜਿਹੜੀ ਕਿ ਤੁਹਾਨੂੰ ਸ਼ੋਅ ਕਰ ਦੂੰਗੀ, ਤੁਸੀਂ ਉਹਨਾਂ ਨੂੰ ਰੀਡ ਕਰ ਲੈਣਾ, ਠੀਕ ਹੈ। ਅੱਗੇ ਹੈਗਾ ਮੇਰਾ ਬਚਪਨ ਕਵਿਤਾ ਦੇ ਵਿੱਚੋਂ, ਮੇਰਾ ਬਚਪਨ ਹੈਗਾ ਕਵਿਤਾ ਡਾਕਟਰ ਹਰਭਜਨ ਸਿੰਘ ਦੀ ਕਵਿਤਾ ਇਹ। ਦਿਨ ਜਿਉਂ ਬੁੱਝੇ ਬੁੱਝੇ ਪਰਛਾਵੇਂ ਮਾਂ ਮੇਰੀ ਦੀ ਡੈਸ਼ ਸ਼ਕਲ ਮੁਸ਼ੱਕਤ, ਨੀਵੀਂ ਨਜ਼ਰ ਸਦਾ ਸ਼ਰਮਾਵੇ, ਸਾਡੇ ਵਿਹੜੇ ਮਰੀ ਡੈਸ਼ ਇੱਕ ਸੀ ਰਾਜਾ ਇੱਕ ਸੀ ਰਾਣੀ ਕਹਾਣੀ, ਕਦੇ ਕਦੇ ਵਾਲਾਂ ਦੇ ਕੁੱਛੜ ਸੋਹਣ ਨਿਚਿੰਤ ਡੈਸ਼ ਮਾਵਾਂ ਨਿਕਰਮਣ ਮਾਵਾਂ। ਅੱਗੇ ਹੈਗਾ ਸੁਰਜੀਤ ਪਾਤਰ ਦੀ ਐਵੇਂ ਨਾ ਬੁੱਤਾਂ 'ਤੇ ਡੋਲ੍ਹੀ ਜਾ ਪਾਣੀ। ਲੱਗੀ ਧੁੱਪ ਜੇ ਸ਼ਹਿਰ ਤੇਰੇ ਦੇ ਬਿਰਖਾਂ ਨੂੰ, ਸ਼ਹਿਰ ਮੇਰੇ ਦਾ ਡੈਸ਼ ਉੱਧਰ ਜਾਵੇਗਾ ਪਾਣੀ।